ਬਹੁਤ ਸਾਰਾ ਸੰਗਤਿਓ ਗੱਜ ਕੇ ਬਲੌ ਮਾਈਕ ਜੀ ਕਾ ਖਾਲਸਾ ਵਾਇਕ ਜੀ ਕੀ ਫਤਿਹ ਅੱਜ ਆਪਾਂ ਹਕੂਮਤੀ ਜ਼ਬਰਦਸਤ ਖਿਲਾਫ ਸਾਰੇ ਜਣਿਆਂ ਕੱਤਰੋ ਇਹ ਜੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ ਜੁਰਤ ਵਾਲੇ ਹੋ ਕਾ ਕਰਕੇ ਤੁਸੀਂ ਇੱਥੇ ਪਹੁੰਚੇ ਹੋ ਨਹੀਂ ਤੇ ਜਿੰਨਾ ਪ੍ਰਸ਼ਾਸਨ ਦਾ ਇਹੋ ਜੇ ਸਮੇਂ ਤੇ ਦਬਾਅ ਹੁੰਦਾ ਉਹ ਲੋਕਾਂ ਨੂੰ ਘਰਾਂ ਜੋ ਨਿਕਲਦਾ ਬੰਦ ਕਰਦੇ ਆ ਕਈ ਤਰ੍ਹਾਂ ਦੇ ਡਰਾਵੇ ਦਿੰਦੇ ਆ ਔਰ ਤੁਸੀਂ ਫਿਰ ਵੀ ਮੇਰਾ ਖਿਆਲ ਹੈ ਗੁਰੂ ਸਾਹਿਬ ਨੂੰ ਸਮਰਪਿਤ ਜੋ ਜੋ ਗੁਰੂ ਦਾ ਸਿਧਾਂਤ ਹੈਗਾ ਪੰਜਾਬ ਵਸਤਾ ਗੁਰਾਂ ਦੇ ਨਾਂ ਤੇ ਇਹ ਗੁਰਾਂ ਦੀ ਸੋਚ ਆ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਡਟ ਕੇ ਖੜਨਾ ਤੇ ਜੋ ਤੇ ਮੇਰਾ ਖਿਆਲ ਹੈ ਕਿ ਹਕੂਮਤਾਂ ਵੀ ਅਲੀ ਪਾਹਾ ਨਹੀਂ ਜਾਣਦੀਆਂ ਕਿ ਇਹਨਾਂ ਲੋਕਾਂ ਨੂੰ ਅਸੀਂ ਜੇ ਦਵਾਈਆਂ ਰੱਖਣ ਦੀ ਕੋਸ਼ਿਸ਼ ਕਰਦੇ ਆ ਪਰ ਉਹ ਦਵਾਈ ਨਹੀਂ ਜਾ ਰਹੀ ਕਿਉਂਕਿ ਉਹਨਾਂ ਨੇ ਜੇ ਆਪਾਂ ਦਿੱਲੀ ਮੋਰਚਾ ਲਾਇਆ ਤੇ ਉਦੋਂ ਗੁਰੂ ਮਹਾਰਾਜ ਦੀ ਕਿਰਪਾ ਬੜੀ ਬਖਸ਼ਿਸ਼ ਹੋਈ ਕਿ ਆਪਾਂ ਉਹ ਕਾਨੂੰਨ ਰੱਦ ਕਰਾਏ ਪਰ ਉਹੋ ਹੀ ਬਦਲਾ ਉਹ ਜਿਹੜਾ ਉਹਨਾਂ ਨੇ ਉਹ ਆਪਣੇ ਕੋਲ ਲੈ ਰਹੇ ਆ ਆਪਾਂ ਨੂੰ ਪਾੜ ਕੇ ਲੈ ਰਹੇ ਆ ਵੱਖਰੇ ਵੱਖਰੇ ਤਸੇ ਬਣਾ ਕੇ ਲੈ ਰਹੇ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਨੂੰ ਸੋਚਣ ਦੀ ਲੋੜ ਆ ਬਾਕੀ ਇੱਥੇ ਕਈ ਚੀਜ਼ਾਂ ਹੋ ਗਈਆਂ ਵੀ ਵਿਚਾਰਾ ਹੋਈਆਂ ਕਿ ਕਾਨੂੰਨ ਚ ਇਹੋ ਜੀਆਂ ਸੌਦਾ ਹੋ ਜਾਣ ਐਡਾ ਹੋ ਜੇ ਪਰ ਮੈਨੂੰ ਲੱਗਦਾ ਹੈ ਕਿ ਇਸ ਪੰਜਾਬ ਵਾਸਤੇ ਖਾਸ ਕਰਕੇ ਸਿੱਖਾਂ ਵਾਸਤੇ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਗਈ ਇਹ ਲੋਕਤੰਤਰ ਦਾ ਇੱਕ ਮਖੌਟਾ ਵਾ ਇਹ ਸਾਰਾ ਕੁਝ ਜਿਹੜਾ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਕਿਹੜਾ ਗਰੂਪ ਨੇ ਨੂੰ ਕਹਿੰਦਾ ਕਿ ਝੂਠੇ ਰਿਪੋਰਟ ਕਰਨ ਵਾਸਤੇ ਕਿਹੜਕ ਕਿਹੜਾ ਕਾਨੂੰਨ ਕਹਿੰਦਾ ਕਿ ਇਹਨਾਂ ਨੂੰ ਪੁਲਸੇ ਹੱਥਾਂ ਤੇ ਮਾਰਿਆ ਜਾਵੇ ਇਹ ਕਾਨੂੰਨ ਤੋਂ ਬਾਹਰ ਜਾ ਕੇ ਸਾਰਾ ਕੁਝ ਹੋ ਰਿਹਾ ਕਿਉਂਕਿ ਕਾਨੂੰਨ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਗਈ ਉਹ ਸਾਰੇ ਸਾਡੀ ਜਿਹੜੀ ਹੋਦ ਆ ਉਹਨੂੰ ਖਤਮ ਕਰਨਾ ਚਾ ਰਹੇ ਆ ਸਾਡੇ ਜਿਹੜਾ ਵਿਰਸਾ ਵਾ ਸਾਡਾ ਜਿਹੜਾ ਸਾਡਾ ਕਲਚਰ ਆ ਸਭਿਆਚਾਰ ਆ ਸਾਰੀਆਂ ਚੀਜ਼ਾਂ ਨੂੰ ਸਾਨੂੰ ਰੁੱਟ ਕੇ ਆਪ ਤੱਕ ਦਾ ਹੁੰਦੇ ਐ ਸਭਾਈਕ ਤੌਰ ਤੇ ਧਾਰਮਿਕ ਤੌਰ ਤੇ ਖਤਮ ਕਰਕੇ ਉਹ ਆਪਣਾ ਇੱਕੋਲੀ ਫੁਲਕਾ ਚਲਾਉਣਾ ਚਾਹ ਰਹੇ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣ ਦੀ ਲੋੜ ਆ ਕਿ ਜੋ ਉਹ ਉਹ ਤੇ ਕਰਨਾ ਚਾਹ ਰਹੇ ਆ ਉਹਦੇ ਉਹਦੇ ਵਿੱਚ ਆਪਾਂ ਵੀ ਨਾ ਆਪਣਾ ਯੋਗਦਾਨ ਹੋਵੇ ਆਪਾਂ ਨੇ ਆਪਾਂ ਇੱਕ ਦੂਜੇ ਦੇ ਸਹੋਗੀ ਬਣੀਏ ਇੱਕ ਦੂਜੇ ਨੂੰ ਭੱਡਣ ਵਾਸਤੇ ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਾਨੂੰਨ ਦੀਆਂ ਕਿਹੜੀਆਂ ਗੱਲਾਂ ਹਨ ਕਾਨੂੰਨ ਮੇਰਾ ਖਿਆਲ ਹੈ ਕਿ ਕਈ ਹਿਸਾਬਾਂ ਤੋਂ ਐਨਐਸਏ ਕਿਸੇ ਇਹ ਦੋਸਤਾਂ ਤੇ ਨਹੀਂ ਲੱਗਾ ਮੇਰੇ ਖਿਆਲ ਪਚੀ 30 ਸਾਲ ਤੋਂ ਤੇ ਜੇ ਉਹ ਨੌਜਵਾਨਾਂ ਤੇ ਲੱਗਾ ਤੇ ਉਹ ਦੋ ਦੋ ਤਿੰਨ ਤਿੰਨ ਸਾਲ ਦਾ ਇੱਕ ਬਹਲਾਇਆ ਜਾ ਰਿਹਾ ਕਾਨੂੰਨਾਂ ਦੀ ਕੋਈ ਸੁਧਾਰਾਂ ਦੀਆਂ ਗੱਲਾਂ ਖਾਲੀ ਕਾਗਜ਼ਾਂ ਜੀਆਂ ਔਰ ਪ੍ਰੈਕਟੀਕਲ ਤੌਰ ਤੇ ਮੇਰਾ ਖਿਆਲ ਲੱਖਾ ਸੁਧਾਰਾਂ ਜੀ ਇੱਕ ਬੜੀ ਪੰਜਾਬ ਦੀ ਜਾਣੀ ਪਛਾਣੀ ਸਖਸ਼ੀਅਤ ਆ ਕਿ ਜਿਹੜੇ ਉਹ ਪੰਜਾਬ ਲੋਕਾਂ ਦੀ ਗੱਲ ਕਰਦੇ ਆ ਉਹਨਾਂ ਲੋਕਾਂ ਦਾ ਇਹੋ ਜਿਹਾ ਕੁਝ ਵਾਪਰ ਸਕਦਾ ਤੇ ਆਮ ਲੋਕਾਂ ਦਾ ਦੇ ਦਿਹਾੜੇ ਰੋਜ਼ ਕਠਾਣਾਂ ਤੇ ਕਿਚਾਰੀਆਂ ਚ ਕੀ ਹੋ ਰਿਹਾ ਉਹ ਉਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਗਿਣਤੀ ਝੋ ਰਿਹਾ ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਲੋਕਾਂ ਨਾਲ ਜਿਹੜੇ ਪੰਜਾਬ ਦੀ ਆਵਾਜ਼ ਪੰਜਾਬੀਅਤ ਦੀ ਕਿਸਾਨੀਆਂ ਦੀ ਜਵਾਨੀ ਦੀ ਕੋਈ ਮੀਡੀਆ ਦੇ ਥਰੂ ਕਰਨ ਵਾਲਾ ਹੋਵੇ ਕੋਈ ਨਸ਼ਿਆਂ ਦੇ ਖਿਲਾਫ ਲੜਨ ਵਾਲਾ ਹੋਵੇ ਪਰਮਿੰਦਰ ਸਿੰਘ ਝੋਟੇ ਵਰਗਾ ਪਈ ਜੱਦਬੀ ਦੇ ਖਿਲਾਫ ਮੋਚਾ ਲਾਉਣ ਵਾਸਤੇ ਬੈਠਾ ਹੋਇਆ ਨਜੀਤ ਸਿੰਘ ਵਰਗਾ ਤੇ ਕਿਸੇ ਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ ਉਲਟਾ ਕਿ ਉਹਨਾਂ ਨੂੰ ਉਹਨਾਂ ਤੇ ਕੇਸ ਦਰਜ ਕੀਤੇ ਜਾ ਰਹੇ ਆ ਉਹਨਾਂ ਦੇ ਪਰਿਵਾਰਾਂ ਤੇ ਕੀਤੇ ਜਾ ਰਹੇ ਆ ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ ਪਰ ਗੁਰੂ ਮਹਾਰਾਜ ਬੜੇ ਬਿਆਨ ਤੇ ਆ ਮੇਰਾ ਖਾ ਦੇ ਕੇ ਦੁਬਾਈ ਨਹੀਂ ਜਾ ਸਕਦੀ ਆਪਾਂ ਸਾਰੇ ਜਣੇ ਇੱਕ ਹੋਈਏ ਆਪੇ ਸਾਰੇ ਜਣੇ ਹੰਬਲਾ ਮਾਰੀਏ ਸਾਡੇ ਨੌਜਵਾਨ ਜਿਹੜੇ ਮੀਡੀਆ ਦੇ ਰੂਪ ਪੰਜਾਬ ਦੀ ਗੱਲ ਸਿੱਖੀ ਦੀ ਗੱਲ ਨੂੰ ਅੱਗੇ ਲੈ ਕੇ ਜਾਣਾ ਚਾਹ ਰਹੇ ਜਸਜੀਤ ਸਿੰਘ ਮੁਕਸਰ ਵਾਲੇ ਉਹਨਾਂ ਨਾਲ ਵੀ ਉਹਨਾਂ ਦੇ ਚੰਦਲ ਬੰਦ ਕੀਤੇ ਜਾਂਦੇ ਆ ਜਿਹੜੇ ਇੱਥੇ ਸਾਡੇ ਸੱਭਿਆਚਾਰ ਨੂੰ ਗੰਦਲਾ ਕਰਦੇ ਆ ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੇ ਸਾਡੀ ਨੌਜਵਾਨੀ ਨੂੰ ਗਲਤ ਪਾਸੇ ਲੈ ਜਾਣਾ ਚਾਹੁੰਦੇ ਆ ਉਹਨਾਂ ਚੈਨਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਉਹਨਾਂ ਤੇ ਬਖਾਸ ਸ਼ਿਕਾਇਤਾਂ ਵੀ ਹੋਣ ਉਹਨਾਂ ਨੂੰ ਬੰਦ ਨਹੀਂ ਕੀਤਾ ਜਾ ਰਿਹਾ ਤੇ ਜਿਹੜਾ ਕੋਈ ਆਪਣੀ ਕੌਮ ਦੀ ਆਪਣੇ ਧਰਮ ਦੀ ਆਪਣੀ ਕਿਸਾਨੀ ਦੀ ਆਪਣੀ ਜਵਾਨੀ ਦੀ ਗੱਲ ਕਰਦੇ ਹੋਣ ਉਹਨਾਂ ਦੇ ਪੇਜ ਤਦੋਂ ਬੰਦ ਕਰ ਦਿੱਤੇ ਜਾਂਦੇ ਆ ਉਹਨਾਂ ਦੀ ਕਿਤੇ ਸਰਮਾਈ ਨਹੀਂ ਹੁੰਦੀ ਇਸ ਤਰ੍ਹਾਂ ਕਿ ਆਪਾਂ ਨੂੰ ਸਾਰੀਆਂ ਧਿਰਾਂ ਨੂੰ ਸਾਰਿਆਂ ਨੂੰ ਆਪਣੇ ਧੜੇ ਬੰਦੀਆਂ ਪਾਰਟੀ ਪਾਰਟੀਆਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਆ ਨਹੀਂ ਤੇ ਇਹ ਜਿਹੜੇ ਵਰਤਾਰੇ ਆ ਆ ਬੀਬੀ ਆ ਮੈਂ ਸੇ ਵੀ ਹੋਣੇ ਕਹਿ ਕੇ ਗਏ ਮੈਂ ਅਹੀਂ ਦਾ 45 ਦਿਨ 50 ਦਿਨ ਇੱਥੇ ਦੇ 30 32 33 ਸਾਲ ਤੋਂ ਲੋਕ ਰੋਂਦੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਤੁਸੀਂ ਤੇ ਬਹੁਤ ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਕਿਰਪਾ ਕਰੇ ਤੁਹਾਡੇ ਸਰ ਤੇ ਮੇਰਾ ਪ੍ਰਿਆਨਤ ਰੱਖੇ ਇਹ ਲੜਾਈ ਬਹੁਤ ਲੰਬੀ ਆ ਏਡੀ ਸ਼ੇਤੀ ਕਿਉਂਕਿ ਸਾਡੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਮੁੰਡਿਆਂ ਨੂੰ ਮਾਰਦੇ ਉਹਨਾਂ ਨੂੰ ਸਟਾਰ ਲੱਗਦੇ ਆ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ ਸਾਡੇ ਮੀਟਰਾਂ ਦੀ ਪਿੰਡ ਤਬਸ ਪਵਾਉਂਦੇ ਆ ਆ ਜਿਹੜੇ ਹੋਣਾ ਜਿਹੜੇ ਸਫੀਕਾਰਾਂ ਨੂੰ ਫੰਦੀ ਮਿਟਾਏ ਉਹਦਾ ਬੋਰਚ ਹੋਇਆ ਉਹਨਾਂ ਨੂੰ ਸ਼ਿਕਾਇਤ ਵਾਸਤੇ ਉਹ ਨਜਾਇਜ਼ ਮੁੱਡੇ ਮਾਰੇ ਗਏ ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਪੁਲਿਸ ਨੂੰ ਸ਼ਹਾਸ਼ ਦੇ ਰਹੇ ਆ ਤੇ ਤੁਸੀਂ ਬਹੁਤ ਵਧੀਆ ਜੇ ਇੰਨੀ ਸ਼ਕਤੀ ਆ ਕੰਮ ਕਰ ਦਿੱਤਾ ਕਿ ਜੇ ਸਹੀ ਕੰਮ ਕਰਤੀ ਹੋਵੇ ਪੁਲਿਸ ਤੇ ਮੇਰਾ ਖਲ ਪੰਜਾਬ ਦਾ ਹਾਲਾਤ ਇਦਾਂ ਦੇ ਨਾ ਹੁੰਦੇ ਇਸ ਕਰਕੇ ਮੇਰੇ ਸਾਰੇ ਜਿਹੜੇ ਇਥੇ ਆਰਮੇ ਦੇ ਛੱਤੇ ਬੰਦੀਆਂ ਆਸਮਾਨ ਦੇ ਛੱਤੇ ਬੰਦੀਆਂ ਆਵਾਜ਼ ਦੇ ਇੱਕ ਕਿਸਾਨ ਜੱਤੇ ਬੰਦੀਆਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਤੁਹਾਨੂੰ ਕੋਟੂ ਕੋ ਨਮਸਕਾਰ ਕਰਦਾ ਕਿ ਤੁਸੀਂ ਲੰਨ ਵਾਲੇ ਲੋਕਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰੇ ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਸਿੱਖਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਲੰਨ ਵਾਲੇ ਲੋਕਾਂ ਦੀ ਪਿੱਠ ਤੇ ਖੜੇ ਹੋਵੋ ਇਹ ਨਾ ਹੋਵੇ ਕਿ ਜੇ ਇਹ ਫਟ ਕੇ ਤੇ ਫਿਰ ਇਹ ਜਿਹੜੀ ਆਪਣੀ ਹੋਣ ਦਸਤੀਗਾ ਕੋਤਮ ਡੋਹਣ ਵਾਸਤੇ ਤੁਰਿਆ ਇਹਨਾਂ ਦੇ ਜਿੰਨਾ ਵੀ ਇਹਨਾਂ ਬੀਬੀਆਂ ਬੈਠੀਆਂ ਵਾ ਇਹਨਾਂ ਦਾ ਵੀ ਬੜਾ ਸੁਜੋਗ ਆ ਕਿ ਆਪਣਾ ਮਤਲਬੇ ਭਾਤ ਮਾਤਾ ਭਾਗੋ ਦੀ ਵਾਗ ਸਿਆ ਆਪਾਂ ਨੂੰ ਸਾਰਿਆਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਆਹ ਮਿਲ ਕੇ ਸਾਰਿਆਂ ਨੂੰ ਹੰਬੜਾ ਮਾਰਨਾ ਚਾਹੀਦਾ ਸਭਾਂ ਬਹੁਤੋ ਚੁੱਕਾ ਬਹੁਤ ਗੱਲਾਂ ਕਰਨ ਆਵੀਆਂ ਬਹੁਤ ਜੋ ਸਰਦੀ ਕੌਮ ਦੀਆਂ ਬਹੁਤ ਵੱਡੀਆਂ ਪੀੜਾਵਾਂ ਪੰਨੀ ਸਿੰਘ ਸਾਡੇ 33 32 ਬਤੀ ਬਤੀ ਸਾਲ ਤੋਂ ਬੈਠੇ ਆ ਪਰ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਕਾਰਨ ਆ ਕਿ ਸਾਡੀ ਜਿਹੜੀ ਹਉਮੈ ਹੰਕਾਰ ਆ ਉਹ ਇੜਕਾ ਬਣ ਰਿਹਾ ਸਭ ਜਗ੍ਹਾ ਤੇ ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਨੂੰ ਗੁਰੂ ਨੂੰ ਸਮਰਪਤ ਨਹੀਂ ਹੁੰਦੇ ਗੁਰੂ ਤੋਂ ਸੇਧ ਲੈ ਕੇ ਆਪਣਾ ਜੀਵਨ ਜੀਂਦੇ ਉਹਨਾਂ ਚਿਰ ਮੇਰਾ ਕਾਹ ਦਾ ਸਾਡੇ ਦਾ ਗੁਰੂ ਮਹਾਰਾਜ ਵਿਸ਼ਾਦ ਉਭੋਸ਼ ਨਹੀਂ ਹੋਣਗੇ ਇਸ ਕਰਕੇ ਉਹਨਾਂ ਦਾ ਰਿਚਨਾ ਚ ਅਰਦਾਸ ਵੀ ਕਰੀਏ ਸੱਚੇ ਪਾਤਸ਼ਾਹ ਸੇ ਸਾਡੇ ਤੇ ਤਸਕਰੋ ਬਾਕੀ ਹਕੂਮਤੀ ਜ਼ਬਰ ਤੇ ਸਹਿਰਾਂਗੇ ਜਿਹੜਾ ਸਾਡੇ ਆਪਣੇਵਾਂ ਵੱਲੋਂ ਵੀ ਕੀਤਾ ਜਾਂਦਾ ਕਿਸੇ ਵੇਲੇ ਉਹ ਉਹ ਵੀ ਬੜੀ ਮਾੜੀ ਗੱਲ ਆ ਇਸ ਕਰਕੇ ਮੈਂ ਸਾਰਿਆਂ ਦਾ ਤਹਿਤ ਹਰ ਤੁਹਾਨੂੰ ਆ ਲੱਖਾਂ ਸੁਧਾਰਾਂ ਚਾਹੀਦਾ ਜਿੰਨੇ ਵੀ ਸ਼ਗਰਸੀ ਲੋਕ ਆ ਨਵਦੀਪ ਪਿਆ ਪਾਨਾ ਸਿੱਧੂ ਆ ਜਿੰਨੇ ਵੀ ਪੰਜਾਬ ਦੀ ਗੱਲ ਚੁੱਕਦੇ ਆ ਕੇ ਹੋ ਕੇ ਪੰਜਾਬ ਦੀ ਬੋਲੀ ਦੀ ਪੰਜਾਬ ਦੇ ਪਾਣੀਆਂ ਦੀ ਪੰਜਾਬ ਦੇ ਪ੍ਰਦੂਸ਼ਣ ਦੀ ਪੰਜਾਬ ਦੀ ਖੇਤੀ ਦੀ ਜਿਹੜੀ ਜ਼ਮੀਨ ਸਾਡੇ ਕੋਲੋਂ ਜ਼ਮੀਨ ਸਾਡੇ ਕੋਲੋਂ ਖੋ ਕੇ ਸਾਡੀ ਸਰਦਾਰੀ ਨੂੰ ਚੈਲੰਜ ਕੀਤਾ ਜਾ ਰਿਹਾ ਜਿੱਦਣ ਸਾਡੇ ਕੋਲ ਜ਼ਮੀਨ ਨਾ ਰਹੀ ਉਹਦਣ ਸਾਡਾ ਸੱਭਿਆਚਾਰ ਵੀ ਸਾਡਾ ਸਭ ਕੁਝ ਖਤਮ ਹੋ ਜਾਣਾ ਕਿਉਂਕਿ ਜਿਹੜੇ ਸ਼ਹਿਰ ਚ ਉਹ ਚੀਜ਼ਾਂ ਕਾਬੂ ਹੋ ਗਈਆਂ ਤੇ ਉੱਥੇ ਦੇਖੋ ਕਿ ਆਪਣੇ ਪੰਜਾਬੀਆਂ ਦੀ ਹੋਂਦਸਤੀ ਇਕਦਮ ਖਤਮ ਹੋ ਚੁੱਕੀ ਆ ਇਸ ਕਰਕੇ ਤੁਸੀਂ ਵੀ ਸਾਰੇ ਜਾਣੇ ਲੋਭ ਰਾਜ ਤੋਂ ਉਠੋ ਇਹ ਨਾ ਹੋਵੇ ਸਾਨੂੰ ਦਾ ਕਰੋੜ ਰੰਦਾ ਤੇ 2 ਕਰੋੜ ਰੰਦਾ ਅਸੀਂ ਆਪਣੇ ਜ਼ਮੀਨਾਂ ਕਿਸੇ ਵੀ ਹਾਲਾਤ ਚ ਉਹਨਾਂ ਦਾ ਫੌਦਾ ਨਾ ਕਰੀਏ ਉਹਨਾਂ ਨੇ ਵੇਚੀਏ ਨਾ ਉਹ ਸਾਡੀਆਂ ਮਾਂ ਆਪਣੀ ਸਮਝੀਏ ਸਾਡੇ ਪੁਰਖਿਆਂ ਤੋਂ ਅਸੀਂ ਤੇ ਬਣਾਈਆਂ ਨੇ ਸਾਡੇ ਵੱਡੇ ਵਡੇਰਿਆਂ ਦੇ ਇੱਕ ਪੁੱਤਾਂ ਲੈ ਕੇ ਸਾਡੇ ਕੋਲ ਆਈਆਂ ਤੇ ਕਿੱਥੋਂ ਕਿੱਥੋਂ ਤੱਕ ਉਹਨਾਂ ਨੇ ਇਹ ਪਹੁੰਚੜਾ ਇਸ ਕਰਕੇ ਆਪਾਂ ਇਹ ਇਹ ਸਾਡੀਆਂ ਚੀਜ਼ਾਂ ਨੂੰ ਧਿਆਨ ਰੱਖੀਏ ਸਾਰੇ ਜਾਣੇ ਇੱਕ ਹੋ ਕੇ ਇਹਨਾਂ ਦਾ ਆਪਣੇ ਕਿਸਾਨ ਜੁੰਨਿਆਂ ਆਖੂਆਂ ਦਾ ਇਹ ਸੋਚਾ ਇਹ ਜਿਹੜੀ ਜ਼ਮੀਨ ਖੋਹਦਾ ਵਾ ਇਹਦੇ ਵਾਸਤੇ ਵੀ ਇਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਤੱਕੜਿਓ ਕਿ ਲੜਾਈ ਲੜੋ ਸਾਰੇ ਪੰਜਾਬੀ ਤੁਹਾਡਾ ਸਾਥ ਦੇਣਗੇ ਇਸ ਕਰਕੇ ਇਹਨੀਆਂ ਕਿ ਬੇਤਿਆਂ ਕਾਹਦੇ ਆ ਕੋ ਭੁੱਲ ਚੁੱਕ ਹੋਵੇ ਉਹਦੇ ਲਈ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ